ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਕਿ ਸਟਾਕ ਮਾਰਕੀਟ ਕੀ ਹੈ ਤੇ ਇਹ ਕਿੱਦਾਂ ਕੰਮ ਕਰਦੀ ਆ, ਤੇ ਮੈਂ ਸਟਾਕ ਮਾਰਕੀਟ ਦੀਆਂ ਕੁਝ ਕੀ ਟਰਮਸ ਵੀ ਮੈਂਸ਼ਨ ਕੀਤੀਆਂ ਸੀ ਕਿ ਮੈਂ ਆਉਣ ਵਾਲੀ ਵੀਡੀਓ 'ਚ ਤੁਹਾਨੂੰ ਇਹਨਾਂ ਬਾਰੇ ਸਮਝਾਉਂਗੀ। ਜਿੰਨੇ ਉਹ ਵੀਡੀਓ ਨਹੀਂ ਦੇਖੀ, ਤੁਸੀਂ ਆਈ ਬਟਨ ਤੇ ਕਲਿੱਕ ਕਰਕੇ ਉਹ ਵੀਡੀਓ ਦੇਖ ਸਕਦੇ ਹੋ। ਤੇ ਮੈਂ ਅੱਜ ਇਸ ਵੀਡੀਓ 'ਚ ਉਹਨਾਂ ਟਰਮਸ 'ਚੋਂ ਇੱਕ ਟਰਮ ਬ੍ਰੋਕਰ ਬਾਰੇ ਸਮਝਾਉਂਗੀ ਕਿ ਬ੍ਰੋਕਰ ਕੀ ਹੁੰਦਾ ਹੈ, ਇਹਦਾ ਕੀ ਕੰਮ ਹੁੰਦਾ ਹੈ ਤੇ ਕਿੰਨੇ ਤਰ੍ਹਾਂ ਦੇ ਬ੍ਰੋਕਰ ਹੁੰਦੇ ਨੇ ਤੇ ਟੌਪ 5 ਬ੍ਰੋਕਰਸ ਕਿਹੜੇ ਨੇ। ਤੇ ਮੈਂ ਉਹਨਾਂ ਟੌਪ 5 ਬ੍ਰੋਕਰਸ ਵਿੱਚੋਂ ਹੀ ਤੁਹਾਨੂੰ ਅੱਜ ਇੱਕ ਬ੍ਰੋਕਰ ਦਾ ਅਕਾਊਂਟ ਵੀ ਓਪਨ ਕਰਕੇ ਦਿਖਾਉਂਗੀ, ਤਾਂ ਜੋ easily ਤੁਸੀਂ ਆਪਣਾ ਅਕਾਊਂਟ ਓਪਨ ਕਰ ਸਕੋ। ਤੇ ਜੇ ਤੁਸੀਂ ਬ੍ਰੋਕਰ ਬਾਰੇ ਜਾਣਨ 'ਚ ਇੰਟਰਸਟਿਡ ਨਹੀਂ ਹੈਗੇ ਤੇ ਸਿਰਫ ਤੁਸੀਂ ਟਿਊਟੋਰੀਅਲ ਦੇਖਣਾ ਆ, ਤਾਂ ਤੁਸੀਂ ਇੰਨੇ ਮਿੰਟ ਤੋਂ ਵੀਡੀਓ ਸਟਾਰਟ ਕਰ ਸਕਦੇ ਹੋ। ਬ੍ਰੋਕਰ ਉਹ ਹੁੰਦਾ ਜੋ ਤੁਹਾਡੇ ਤੇ ਸਟਾਕ ਮਾਰਕੀਟ ਦੇ ਵਿਚਕਾਰ ਪੁਲ ਦਾ ਕੰਮ ਕਰਦਾ। ਜਦੋਂ ਤੁਸੀਂ ਸ਼ੇਅਰ ਖਰੀਦਣ ਜਾਂ ਵੇਚਣ ਦਾ ਸੋਚਦੇ ਹੋ, ਤਾਂ ਤੁਸੀਂ ਡਾਇਰੈਕਟਲੀ ਕੰਪਨੀ ਨਾਲ ਡੀਲ ਨਹੀਂ ਕਰ ਸਕਦੇ, ਪਰ ਤੁਸੀਂ ਬ੍ਰੋਕਰ ਦੇ ਥਰੂ ਉਹੀ ਸ਼ੇਅਰਸ ਕਿਸੇ ਹੋਰ ਇਨਵੈਸਟਰ ਤੋਂ ਲੈ ਸਕਦੇ ਹੋ। ਜਮਾ ਉਵੇਂ ਹੀ ਜਿਵੇਂ ਪ੍ਰਾਪਰਟੀ ਡੀਲਰ ਤੁਹਾਨੂੰ ਪ੍ਰਾਪਰਟੀ ਖਰੀਦਣ ਤੇ ਵੇਚਣ 'ਚ ਤੁਹਾਡੀ ਹੈਲਪ ਕਰਦਾ ਹੈ, ਓਨਾ ਹੀ ਸਟਾਕ ਬ੍ਰੋਕਰਸ ਤੁਹਾਨੂੰ ਸ਼ੇਅਰਸ ਖਰੀਦਣ ਤੇ ਵੇਚਣ 'ਚ ਮਦਦ ਕਰਦੇ ਨੇ। ਹੁਣ ਗੱਲ ਕਰਦੇ ਹਾਂ ਬ੍ਰੋਕਰਸ ਕਿੰਨੇ ਤਰ੍ਹਾਂ ਦੇ ਹੁੰਦੇ ਨੇ। ਬ੍ਰੋਕਰ ਦੋ ਤਰ੍ਹਾਂ ਦੇ ਹੁੰਦੇ ਨੇ, ਪਹਿਲੇ ਡਿਸਕਾਊਂਟ ਬ੍ਰੋਕਰ ਤੇ ਦੂਜੇ ਹੁੰਦੇ ਨੇ full service brokers. Discount broker ਉਹ ਹੁੰਦੇ ਨੇ ਜਿੱਥੇ ਆਪਾਂ ਕਿਸੇ ਸ਼ੇਅਰ ਨੂੰ ਖੁਦ ਰਿਸਰਚ ਕਰਕੇ ਉਹਨੂੰ ਬਾਈ ਸੈਲ ਕਰਦੇ ਹਾਂ, ਮਤਲਬ ਉਹ ਤੁਹਾਨੂੰ ਟ੍ਰੇਡਿੰਗ ਦੇ ਰਿਲੇਟਡ ਕੋਈ ਵੀ ਗਾਈਡੈਂਸ ਜਾਂ ਐਡਵਾਈਸ ਨਹੀਂ ਦਿੰਦੇ। ਇਹ ਉਹਨਾਂ ਲਈ ਹੈਲਪਫੁਲ ਆ ਜਿਨ੍ਹਾਂ ਨੂੰ ਟ੍ਰੇਡਿੰਗ ਆਉਂਦੀ ਹੈ ਤੇ ਜਿਹੜੇ ਖੁਦ ਰਿਸਰਚ ਕਰਕੇ ਸਿੱਖਣਾ ਚਾਹੁੰਦੇ ਨੇ। ਕੰਪੈਰੀਟਿਵਲੀ ਇਹਨਾਂ ਦੀ ਫੀਸ ਬਹੁਤ ਘੱਟ ਹੁੰਦੀ ਆ। ਤੇ ਜੇ ਆਪਾਂ ਟੌਪ 5 ਬ੍ਰੋਕਰਸ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ Zerodha, ਅਪਸਟੋਕ, ਐਂਜਲ, ਗਰੋ, ਧਨ, ਇਹ ਸਾਰੇ ਟੌਪ 5 ਡਿਸਕਾਊਂਟ ਬ੍ਰੋਕਰਸ ਨੇ। ਤੇ ਦੂਸਰੀ ਸਾਈਡ ਫੁੱਲ ਸਰਵਿਸ ਬ੍ਰੋਕਰਸ ਉਹ ਹੁੰਦੇ ਆ ਜਿੱਥੇ ਆਪਾਂ ਨੂੰ ਖੁਦ ਰਿਸਰਚ ਕਰਨ ਦੀ ਲੋੜ ਨਹੀਂ ਪੈਂਦੀ, ਮਤਲਬ ਉਹ ਤੁਹਾਨੂੰ ਟ੍ਰੇਡਿੰਗ ਦੇ ਰਿਲੇਟਡ ਗਾਈਡੈਂਸ, ਐਡਵਾਈਸ, ਕਿਸੇ ਸਟਾਕ ਦੀ ਰਿਸਰਚ ਰਿਪੋਰਟ ਸਭ ਪ੍ਰੋਵਾਈਡ ਕਰਾਉਂਦੇ ਆ, ਪਰ ਚਾਰਜ ਵੀ ਜ਼ਿਆਦਾ ਲੈਂਦੇ ਆ। ਤੇ ਜਿਨ੍ਹਾਂ ਨੂੰ ਟ੍ਰੇਡਿੰਗ ਜਾਂ ਇਨਵੈਸਟਿੰਗ ਦਾ ਕੁਝ ਵੀ ਪਤਾ ਨਹੀਂ ਤੇ ਖੁਦ ਰਿਸਰਚ ਨਹੀਂ ਕਰਨਾ ਚਾਹੁੰਦੇ, ਉਹਨਾਂ ਲਈ ਇਹ ਜ਼ਿਆਦਾ ਹੈਲਪਫੁਲ ਆ। ਤੇ ਕੁਝ ਕੁ ਐਗਜ਼ਾਮਪਲਸ ਜਿਵੇਂ ICICI Direct, HDFC Securities, Kotak Securities, Sharekhan, ਇਹ ਸਾਰੇ ਫੁੱਲ ਸਰਵਿਸ ਬ੍ਰੋਕਰਸ ਨੇ। ਮੈਂ ਇਸ ਵੀਡੀਓ 'ਚ ਤੁਹਾਨੂੰ Zerodha ਦਾ Demat account ਕਿੱਦਾਂ ਓਪਨ ਕਰਨਾ ਉਸ ਬਾਰੇ ਦੱਸੂੰਗੀ, ਪਰ ਮੈਂ ਟਿਊਟੋਰੀਅਲ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਕੋਈ ਪ੍ਰਮੋਸ਼ਨਲ ਵੀਡੀਓ ਨਹੀਂ ਹੈਗੀ। Zerodha ਨੇ ਮੈਨੂੰ ਕੋਈ ਪੈਸੇ ਨਹੀਂ ਦਿੱਤੇ ਹੈਗੇ। ਮੈਂ ਇਸ ਤੇ ਟਿਊਟੋਰੀਅਲ ਤਾਂ ਬਣਾਉਣ ਲੱਗੀ ਹਾਂ ਕਿਉਂਕਿ ਮੇਰਾ ਓਵਰਆਲ ਐਕਸਪੀਰੀਅੰਸ Zerodha ਨਾਲ ਬਹੁਤ ਵਧੀਆ ਰਿਹਾਗਾ ਤੇ ਮੈਂ ਖੁਦ ਉਹ ਯੂਜ਼ ਕਰਦੀ ਹਾਂ। ਵੈਸੇ ਮੇਰਾ ਧਨ ਤੇ ਵੀ ਅਕਾਊਂਟ ਹੈਗਾ, ਜੇ ਤੁਹਾਨੂੰ ਧਨ ਜਾਂ ਕਿਸੇ ਹੋਰ ਬ੍ਰੋਕਰ ਦਾ ਟਿਊਟੋਰੀਅਲ ਵੀ ਚਾਹੀਦਾ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ।
ਸਭ ਤੋਂ ਪਹਿਲਾਂ ਤੁਸੀਂ ਡਿਸਕ੍ਰਿਪਸ਼ਨ 'ਚ ਦਿੱਤੇ ਹੋਏ ਲਿੰਕ ਤੇ ਕਲਿੱਕ ਕਰਕੇ ਆ ਵੈਬਸਾਈਟ ਖੋਲ੍ਹ ਲੈਣੀ ਆ। ਫਿਰ ਸਾਈਨ ਅਪ ਫॉर ਫ੍ਰੀ ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਤੁਸੀਂ ਜਦ ਕਲਿੱਕ ਕਰੋਗੇ, ਫਿਰ ਤੁਹਾਡੇ ਤੋਂ ਇਹ ਨੰਬਰ ਪੁੱਛੂਗਾ। ਫਿਰ ਤੁਸੀਂ ਇੱਥੇ ਆਪਣਾ ਨੰਬਰ ਭਰਨਾ, ਬਿਲਕੁਲ ਉਵੇਂ ਜਿਵੇਂ ਮੈਂ ਆਪਣਾ ਭਰ ਰਹੀ ਹਾਂ। ਫਿਰ ਤੁਸੀਂ ਗੈਟ OTP ਤੇ ਟੈਪ ਕਰਨਾ। ਗੈਟ OTP ਤੇ ਟੈਪ ਕਰੋਗੇ ਤਾਂ ਤੁਹਾਡੇ ਉਸੇ ਨੰਬਰ ਤੇ OTP ਆਊਗਾ ਜਿਹੜਾ ਤੁਸੀਂ ਪਿੱਛੇ ਭਰਿਆਗਾ। ਫਿਰ ਤੁਸੀਂ ਇੱਥੇ ਆਪਣਾ OTP ਭਰ ਦਿਓ। OTP ਭਰ ਕੇ ਫਿਰ ਅਗਲਾ ਪੇਜ ਖੁੱਲੂਗਾ, ਜਿਹਦੇ ਤੇ ਤੁਹਾਨੂੰ ਲਿਖਿਆ ਹੋਊਗਾ ਕਿ ਕੰਟੀਨਿਊ ਵਿਦ Google, ਜਾਂ ਤੁਸੀਂ ਆਪਣਾ ਮੈਨੂਅਲੀ ਆਪਣਾ ਨਾਮ ਵੀ ਭਰ ਸਕਦੇ ਹੋ ਤੇ ਈਮੇਲ ਭਰ ਕੇ ਵੀ ਕੰਟੀਨਿਊ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਫਿਰ ਕੰਟੀਨਿਊ ਤੇ ਟੈਪ ਕਰੋਗੇ ਤਾਂ ਪੈਨ ਕਾਰਡ ਨੰਬਰ ਮੰਗੂਗਾ। ਫਿਰ ਤੁਸੀਂ ਇੱਥੇ ਪੈਨ ਕਾਰਡ ਨੰਬਰ ਭਰਨਾ ਆਪਦਾ। ਉਸ ਤੋਂ ਬਾਅਦ ਨਾਲ ਹੀ ਤੁਸੀਂ ਆਪਦੀ ਡੇਟ ਆਫ ਬਰਥ ਭਰ ਦੇਣੀ ਆ। ਫਿਰ ਇਹ ਦੋਨੋਂ ਚੀਜ਼ਾਂ ਭਰ ਕੇ ਤੁਸੀਂ ਕੰਟੀਨਿਊ ਤੇ ਕਲਿੱਕ ਕਰਨਾ। ਫਿਰ ਤੁਹਾਡੇ ਕੋਲੇ ਸੈਕੰਡ ਸਟੈਪ ਖੁੱਲ ਜੂਗਾ, ਜਿਹਦੇ ਵਿੱਚ ਤੁਹਾਡੇ ਤੋਂ ਪੁੱਛੂਗਾ ਕਿ ਤੁਸੀਂ ਕਿਹਦੇ ਵਿੱਚ ਟ੍ਰੇਡ ਕਰਨਾ ਚਾਹੁੰਦੇ ਹੋ, equity and mutual fund, futures and option ਤੇ ਜਾਂ ਕਮੋਡਿਟੀਜ਼।
ਤੁਸੀਂ ਜਿਹਦੇ ਵਿੱਚ ਕਰਨਾ ਚਾਹੁੰਦੇ ਹੋ, ਤੁਸੀਂ ਉਹ ਔਨ ਕਰ ਲਿਓ ਤੇ ਟਰਮਸ ਐਂਡ ਕੰਡੀਸ਼ਨਸ ਨੂੰ ਐਗਰੀ ਕਰਕੇ, ਟਿਕ ਕਰਕੇ ਫਿਰ ਤੁਸੀਂ ਕੰਟੀਨਿਊ ਤੇ ਟੈਪ ਕਰਨਾ। ਫਿਰ ਨੈਕਸਟ ਟੈਬ ਖੁੱਲੂਗਾ, ਜਿਹਦੇ ਵਿੱਚ ਆਧਾਰ KYC ਲਿਖਿਆ ਹੋਊਗਾ। ਫਿਰ ਤੁਸੀਂ ਇੱਥੇ ਜਸਟ ਕੰਟੀਨਿਊ ਤੇ ਟੈਪ ਕਰਨਾ। ਕੰਟੀਨਿਊ ਤੇ ਟੈਪ ਕਰਕੇ ਫਿਰ ਤੁਸੀਂ ਇੱਥੇ ਆਪਣਾ ਆਧਾਰ ਕਾਰਡ ਨੰਬਰ ਭਰਨਾ। ਫਿਰ ਨੀਚੇ ਵੈਰੀਫਿਕੇਸ਼ਨ ਲਈ ਇੱਕ ਟੈਕਸਟ ਵੀ ਦਿੱਤਾ ਹੋਊਗਾ। ਤੁਸੀਂ same as it is text ਜੋ ਇੱਧਰ ਲਿਖਿਆ ਹੋਇਆ, ਤੁਸੀਂ ਉਹੀ ਸੇਮ ਦੂਜੇ ਬਾਕਸ 'ਚ ਭਰ ਲੈਣਾ ਤੇ ਫਿਰ ਤੁਸੀਂ ਨੈਕਸਟ ਤੇ ਕਲਿੱਕ ਕਰਨਾ। ਫਿਰ ਜਦ ਤੁਸੀਂ ਨੈਕਸਟ ਕਰੋਗੇ ਤਾਂ ਤੁਹਾਡੇ ਸੇਮ ਨੰਬਰ ਤੇ ਜਿਹੜਾ ਆਧਾਰ ਕਾਰਡ ਨਾਲ ਤੁਹਾਡਾ ਨੰਬਰ ਲਿੰਕ ਆ, ਉਹਦੇ ਤੇ OTP ਆਊਗਾ, ਉਹ ਭਰ ਕੇ ਕੰਟੀਨਿਊ ਕਰਨਾ। ਫਿਰ ਉਸ ਤੋਂ ਬਾਅਦ ਤੁਹਾਨੂੰ ਇੱਕ 4 ਡਿਜਿਟ ਪਿੰਨ ਸੈੱਟ ਕਰਨ ਨੂੰ ਕਹੂਗਾ ਤੁਹਾਡਾ, ਜੋ ਕਿ ਡਿਜੀਲੋਕਰ ਸਿਕਿਉਰਿਟੀ ਪਿੰਨ ਹੋਊਗਾ। ਤੁਸੀਂ ਇੱਥੇ ਕੋਈ ਵੀ ਆਪਣਾ ਪਿੰਨ ਸੈੱਟ ਕਰ ਸਕਦੇ ਹੋ 4 ਡਿਜਿਟ ਭਰ ਕੇ। ਫਿਰ ਤੁਸੀਂ ਉਸ ਤੋਂ ਬਾਅਦ ਕੰਟੀਨਿਊ ਕਰਨਾ। ਫਿਰ ਤੁਸੀਂ ਜੋ ਵੀ ਇਨਫੋਰਮੇਸ਼ਨ ਭਰੀ ਹੈ ਪਿੱਛੇ, ਉਹਦਾ ਇੱਕ ਕੰਸੈਂਟ ਮੰਗੂਗਾ, ਫਿਰ ਤੁਸੀਂ ਇੱਥੇ ਅਲਾਓ ਕਰ ਦੇਣਾ। ਫਿਰ ਨੈਕਸਟ ਪੇਜ ਤੇ ਸਕਸੈਸ ਲਿਖਿਆ ਆਊਗਾ। ਇਹ ਪੇਜ ਆਟੋਮੈਟਿਕਲੀ 5 ਸੈਕਿੰਡਸ ਬਾਅਦ ਬੰਦ ਹੋ ਜਾਊਗਾ ਤੇ ਤੁਹਾਡਾ ਨੈਕਸਟ ਸਟੈਪ ਖੁੱਲ ਜਾਊਗਾ। ਨੈਕਸਟ ਪੇਜ ਤੇ ਫਿਰ ਤੁਹਾਡੇ ਤੋਂ ਤੁਹਾਡੇ ਫਾਦਰ ਦਾ ਨੇਮ ਪੁੱਛੂਗਾ ਐਂਡ then ਫਿਰ ਤੁਹਾਡੀ ਮਦਰ ਦਾ ਨੇਮ ਪੁੱਛੂਗਾ, ਜੋ ਕਿ ਤੁਸੀਂ ਇੱਥੇ ਭਰ ਦੇਣਾ। ਐਂਡ ਉਸ ਤੋਂ ਬਾਅਦ ਤੁਸੀਂ ਇੱਥੇ ਆਪਣਾ ਮੈਰਿਟਲ ਸਟੇਟਸ ਭਰਨਾ। ਫਿਰ ਨਾਲ ਹੀ ਤੁਹਾਡੇ ਤੋਂ ਐਨੂਅਲ ਇਨਕਮ ਪੁੱਛੂਗਾ, ਤੁਹਾਡੀ ਕਿੰਨੀ ਇਨਕਮ ਆ, ਫਿਰ ਤੁਸੀਂ ਉਹ ਵੀ ਇੱਥੇ ਸਿਲੈਕਟ ਕਰ ਲੈਣੀ ਹੈ। ਫਿਰ ਤੁਹਾਡੇ ਤੋਂ ਟ੍ਰੇਡਿੰਗ ਦਾ ਐਕਸਪੀਰੀਅੰਸ ਪੁੱਛੂਗਾ ਵੀ ਤੁਹਾਡਾ ਕਿੰਨਾ ਐਕਸਪੀਰੀਅੰਸ ਹੈ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਟ੍ਰੇਡਿੰਗ ਕਰਦਿਆਂ ਨੂੰ। ਜਿੰਨਾ ਵੀ ਟਾਈਮ ਹੋਇਆ, ਤੁਸੀਂ ਇੱਥੇ ਕਲਿੱਕ ਕਰ ਲਿਓ, ਭਰ ਲਿਓ ਆਪਣਾ। ਐਂਡ ਉਸ ਤੋਂ ਬਾਅਦ ਨਾਲ ਹੀ ਤੁਸੀਂ ਆਪਣਾ ਓਕਿਊਪੇਸ਼ਨ ਵੀ ਦੱਸਣਾ ਹੈ ਕਿ ਤੁਸੀਂ ਕੀ ਜੌਬ ਕਰਦੇ ਹੋ ਜਾਂ ਤੁਸੀਂ ਜੌਬ ਨਹੀਂ ਕਰਦੇ। ਪੁੱਛੂਗਾ ਕਿ ਤੁਹਾਨੂੰ ਕਿੰਨੇ ਟਾਈਮ ਬਾਅਦ ਸੈਟਲਮੈਂਟ ਚਾਹੀਦੀ ਆ, ਕੁਆਟਰਲੀ ਜਾਂ ਮੰਥਲੀ, ਤੁਸੀਂ ਉਹ ਫਿਲ ਕਰ ਸਕਦੇ ਹੋ। ਫਿਰ ਤੁਹਾਡੇ ਤੋਂ ਇਹ ਵੀ ਪੁੱਛੂਗਾ ਕਿ ਤੁਸੀਂ ਪੋਲੀਟੀਕਲੀ ਐਕਸਪੋਜ਼ਡ ਪਰਸਨ ਹੋ, ਮਤਲਬ ਕਿ ਤੁਸੀਂ ਕਿਸੇ ਵੱਡੇ ਅਹੁਦੇ ਤੇ ਹੋ ਰਾਜਨੀਤਿਕ ਤੌਰ ਤੇ, ਤੇ ਤੁਸੀਂ ਜੇ ਹੈਗੇ ਹੋ ਹਾਂ ਕਰ ਦੇਣੀ ਹੈ ਤੇ ਜੇ ਨਹੀਂ ਤੇ ਫਿਰ ਨਾ ਕਰ ਦੇਣੀ ਹੈ, ਤੇ ਫਿਰ ਕੰਟੀਨਿਊ ਤੇ ਤੁਸੀਂ ਟੈਪ ਕਰ ਲੈਣਾ। ਨੈਕਸਟ ਪੇਜ ਤੇ ਫਿਰ ਤੁਹਾਨੂੰ ਬੈਂਕ ਸੈਟਅਪ ਕਰਨ ਨੂੰ ਕਹੂਗਾ। ਜਾਂ ਤੁਸੀਂ ਕਿਸੇ ਵੀ ਸਿੰਪਲੀ UPI, PhonePe, Paytm, Google Pay ਨਾਲ ਕਰ ਸਕਦੇ ਹੋ ਜਾਂ ਤੁਸੀਂ ਮੈਨੂਅਲੀ ਵੀ ਭਰ ਸਕਦੇ ਹੋ। ਫਿਰ ਉਹ ਤੁਸੀਂ ਕਲਿੱਕ ਕਰਕੇ ਕੰਟੀਨਿਊ ਤੇ ਟੈਪ ਕਰਨਾ। ਮੈਂ ਤੁਹਾਨੂੰ ਮੈਨੂਅਲੀ ਭਰ ਕੇ ਦਿਖਾਉਂਗੀ। ਹੁਣ ਇੱਥੇ ਤੁਸੀਂ ਆਪਣੇ ਜਿਹੜੀ ਵੀ ਬੈਂਕ ਤੁਸੀਂ ਲਿੰਕ ਕਰਨੀ ਹੈ, ਜਿਹੜਾ ਵੀ ਅਕਾਊਂਟ, ਉਹਦਾ ਅਕਾਊਂਟ ਨੰਬਰ, IFSC code, ਸਾਰੀ ਇਨਫੋਰਮੇਸ਼ਨ ਇੱਥੇ ਤੁਸੀਂ ਭਰ ਲੈਣੀ ਹੈ। ਜਦ ਤੁਸੀਂ ਅਕਾਊਂਟ ਨੰਬਰ ਭਰੋਗੇ, ਫਿਰ ਇਹ ਤੁਹਾਨੂੰ ਅਕਾਊਂਟ ਨੰਬਰ ਦੁਬਾਰਾ ਭਰਨ ਨੂੰ ਕਹੂਗਾ ਤੇ ਫਿਰ ਤੁਸੀਂ ਉਹ ਭਰ ਕੇ ਤੇ ਕੰਟੀਨਿਊ ਤੇ ਟੈਪ ਕਰਨਾ। ਫਿਰ ਤੁਹਾਡੇ ਤੋਂ ਇੱਥੇ ਵੈਬਕੈਮ ਵੈਰੀਫਿਕੇਸ਼ਨ ਮੰਗੂਗਾ। ਫਿਰ ਤੁਸੀਂ ਇੱਥੇ ਨੀਚੇ ਜਿੱਥੇ ਕੈਪਚਰ ਲਿਖਿਆ, ਉਹਦੇ ਤੇ ਕਲਿੱਕ ਕਰਨਾ। ਫਿਰ ਤੁਸੀਂ ਜੇ ਤੁਹਾਡੇ ਇੱਦਾਂ ਨੋਟੀਫਿਕੇਸ਼ਨ ਆ ਰਹੀ ਹੈ, ਫਿਰ ਤੁਸੀਂ ਅਲਾਓ ਕਰ ਦੇਣਾ ਕੈਮਰਾ ਇਸ ਵੈਬਸਾਈਟ ਲਈ ਕਿ ਆਪਣੀ ਸੈਲਫੀ ਖਿੱਚਣੀ ਹੈ। ਫਿਰ ਉਸ ਤੋਂ ਬਾਅਦ ਕੰਟੀਨਿਊ ਤੇ ਟੈਪ ਕਰਕੇ ਫਿਰ ਤੁਸੀਂ ਉਹਨੂੰ ਅਪਲੋਡ ਕਰ ਦੇਣਾ। ਐਂਡ then ਉਸ ਤੋਂ ਬਾਅਦ ਤੁਹਾਡੇ ਤੋਂ ਇਹ ਡਾਕੂਮੈਂਟ ਅਪਲੋਡ ਕਰਨ ਨੂੰ ਕਹੂਗਾ, ਜਿਹਦੇ ਵਿੱਚ ਕੀ ਲਿਖਿਆ ਹੋਊਗਾ ਕਿ ਸਿਗਨੇਚਰ ਤੁਸੀਂ ਕਰਨੇ ਆ। ਇੱਥੇ ਪੈਨ ਦਾ ਸਾਈਨ ਬਣਿਆ ਹੋਇਆ, ਤੁਸੀਂ ਇੱਥੇ ਕਲਿੱਕ ਕਰੋਗੇ ਤਾਂ ਤੁਹਾਡੇ ਐਵੇਂ ਦਾ ਟੈਬ ਖੁੱਲ ਜੂਗਾ ਜਿੱਥੇ ਤੁਸੀਂ ਆਪਣੇ ਸਿਗਨੇਚਰ ਕਰਨੇ। ਤੁਸੀਂ ਹੱਥ ਨਾਲ ਆਪਣੇ ਇੱਥੇ ਸਿਗਨੇਚਰ ਕਰਕੇ ਐਂਡ ਬਾਅਦ ਵਿੱਚ ਸੇਵ ਤੇ ਟੈਪ ਕਰਨਾ ਆ। ਉਸ ਤੋਂ ਬਾਅਦ ਤੁਹਾਡੇ ਤੋਂ ਬੈਂਕ ਪ੍ਰੂਫ ਮੰਗੂਗਾ, ਜੋ ਕਿ ਤੁਸੀਂ ਆਪਣੀ ਬੈਂਕ ਦੀ ਸਟੇਟਮੈਂਟ ਇੱਥੇ ਅਪਲੋਡ ਕਰ ਦੇਣੀ। ਜੇ ਤੁਹਾਡੇ ਕੋਲੇ ਬੈਂਕ ਦੀ ਸਟੇਟਮੈਂਟ ਨਹੀਂ ਹੈਗੀ ਤਾਂ ਇਨਕਮ ਪ੍ਰੂਫ ਵੀ ਤੁਸੀਂ ਦੇ ਸਕਦੇ ਹੋ।
ਜੋ ਕਿ ਆਪਸ਼ਨਲ ਹੈ। ਇਹ ਸਾਰੇ ਡਾਕੂਮੈਂਟਸ ਭਰਨ ਤੋਂ ਬਾਅਦ ਕੰਟੀਨਿਊ ਤੇ ਟੈਪ ਕਰਨਾ। ਫਿਰ ਨੈਕਸਟ ਸਟੈਪ ਤੇ ਤੁਹਾਨੂੰ ਪੁੱਛੂਗਾ ਕਿ ਤੁਸੀਂ ਕਿਸੇ ਨੂੰ ਨੋਮੀਨੀ ਐਡ ਕਰਨਾ ਚਾਹੁੰਦੇ ਹੋ, ਤੇ ਜੇ ਤੁਸੀਂ ਕਰਨਾ ਚਾਹੁੰਦੇ ਹੋ, ਤੁਸੀਂ ਐਡ ਕਰ ਸਕਦੇ ਹੋ। ਸਿੰਪਲੀ ਮੈਂ ਇੱਥੇ ਨਹੀਂ ਕਰਨਾ ਚਾਹੁੰਦੀ ਤਾਂ ਮੈਂ ਨੋ ਤੇ ਕਰੂੰਗੀ, ਤਾਂ ਕੰਟੀਨਿਊ ਤੇ ਕਲਿੱਕ ਕਰੂੰਗੀ। ਫਿਰ ਲਿਖਿਆ ਆਊਗਾ ਵਨ ਲਾਸਟ ਸਟੈਪ, ਫਿਰ ਉਹਦੇ ਤੇ ਤੁਸੀਂ ਕੰਟੀਨਿਊ ਕਰਨਾ। ਕੰਟੀਨਿਊ ਕਰਨ ਤੋਂ ਬਾਅਦ ਫਿਰ ਟਰਮਸ ਐਂਡ ਕੰਡੀਸ਼ਨਸ ਆ ਜਾਣਗੀਆਂ। ਫਿਰ ਉਹਨਾਂ ਨੂੰ ਟਿਕ ਕਰਕੇ ਤੁਸੀਂ ਸਾਈਨ ਕਰਨੇ ਆ, ਸਾਈਨ ਨਾਓ ਤੇ ਟੈਪ ਕਰਨਾ। ਫਿਰ ਤੁਹਾਡੇ ਇੱਕ ਪੇਜ ਖੁੱਲ ਜੂਗਾ। ਫਿਰ ਉਹ ਪੇਜ ਖੁੱਲੂਗਾ ਤਾਂ ਤੁਹਾਡੇ ਤੋਂ ਆਧਾਰ ਕਾਰਡ ਨੰਬਰ ਪੁੱਛੂਗਾ। ਫਿਰ ਤੁਸੀਂ ਇੱਥੇ ਦੁਬਾਰਾ ਆਪਣਾ ਆਧਾਰ ਕਾਰਡ ਨੰਬਰ ਭਰਨਾ ਐਂਡ ਫਿਰ ਤੁਸੀਂ ਆਧਾਰ ਕਾਰਡ ਨੰਬਰ ਭਰ ਕੇ I agree ਤੇ ਕਲਿੱਕ ਕਰਨਾ ਐਂਡ ਫਿਰ ਤੁਹਾਡੇ ਇੱਕ OTP ਆਊਗਾ। ਜਦ ਤੁਸੀਂ ਗੈਟ OTP ਤੇ ਟੈਪ ਕਰੋਗੇ ਤਾਂ ਇਹ OTP ਉਸੇ ਨੰਬਰ ਤੇ ਆਊਗਾ ਜਿਹੜਾ ਤੁਹਾਡੇ ਆਧਾਰ ਕਾਰਡ ਨਾਲ ਫੋਨ ਨੰਬਰ ਲਿੰਕ ਹੋਊਗਾ। ਫਿਰ ਤੁਸੀਂ ਉਹ ਇੱਥੇ OTP ਭਰ ਦੇਣਾ। ਫਿਰ ਤੁਸੀਂ ਵੈਰੀਫਾਈ ਕਰ ਲੈਣਾ OTP ਨੂੰ, ਕਲਿੱਕ ਕਰ ਦੇਣਾ ਵੈਰੀਫਾਈ OTP ਤੇ। ਓਕੇ, ਫਿਰ ਇੱਥੇ ਲਿਖਿਆ ਆ ਜਾਊਗਾ ਕਿ ਤੁਸੀਂ ਵੈਰੀਫਾਈ ਹੋ ਗਏ ਹੋ, ਬਟ ਦੁਬਾਰਾ ਫਿਰ ਇੱਕ ਪੇਜ ਆ ਖੁੱਲੂਗਾ ਜਿਹਦੇ ਤੇ ਫਿਰ ਤੁਸੀਂ ਦੁਬਾਰਾ ਸਾਈਨ ਕਰਨੇ ਨੇ, ਸੇਮ ਪ੍ਰੋਸੈਸ ਦੁਬਾਰਾ ਕਰਨਾ ਆ, ਸੇਮ ਆਧਾਰ ਕਾਰਡ ਨੰਬਰ ਭਰਨਾ ਇੱਥੇ ਐਂਡ ਤੁਸੀਂ I agree ਤੇ ਕਲਿੱਕ ਕਰਨਾ ਐਂਡ ਫਿਰ ਤੁਸੀਂ ਗੈਟ OTP ਤੇ ਟੈਪ ਕਰਨਾ ਤੇ ਇਹ ਸੇਮ ਵੈਰੀਫਿਕੇਸ਼ਨ ਕੋਡ ਦੁਬਾਰਾ ਉਸੇ ਨੰਬਰ ਤੇ ਜਾਊਗਾ। ਫਿਰ ਤੁਸੀਂ ਇੱਥੇ ਵੈਰੀਫਾਈ ਕਰਨ ਵਾਸਤੇ ਕੋਡ ਭਰ ਦੇਣਾ। ਕੋਡ ਭਰ ਕੇ ਤੁਸੀਂ ਵੈਰੀਫਾਈ OTP ਤੇ ਟੈਪ ਕਰਨਾ ਐਂਡ ਫਿਰ ਅੱਗੇ ਕੰਗ੍ਰੈਚੁਲੇਸ਼ਨਸ ਲਿਖਿਆ ਆ ਜਾਊਗਾ। ਫਿਰ ਤੁਹਾਡੇ ਕੋਲੇ ਇੱਥੇ ਤੁਹਾਡੀ ਯੂਜ਼ਰ ID ਆ ਜਾਊਗੀ ਜਿਹਦੇ ਨਾਲ ਤੁਸੀਂ ਆਪਣਾ ਅਕਾਊਂਟ ਲੌਗਇਨ ਕਰ ਸਕਦੇ ਹੋ। ਫਿਰ ਜਦੋਂ ਤੁਸੀਂ ਇੱਥੇ ਲੌਗਇਨ ਟੂ ਕਾਈਟ ਤੇ ਕਲਿੱਕ ਕਰੋਗੇ, ਫਿਰ ਤੁਹਾਡੇ ਕੋਲੇ ਇੱਕ ਨਵਾਂ ਟੈਬ ਖੁੱਲੂਗਾ ਜਿਹਦੇ ਵਿੱਚ ਤੁਹਾਨੂੰ ਤੁਹਾਡਾ ਪਾਸਵਰਡ ਰੀਸੈਟ ਕਰਨ ਨੂੰ ਕਹੂਗਾ। ਫਿਰ ਤੁਸੀਂ ਇੱਥੇ ਆਪਣਾ ਪਾਸਵਰਡ ਭਰ ਲੈਣਾ, ਆਪਣੀ ID ਲਈ ਸੈੱਟ ਕਰ ਲੈਣਾ ਮਤਲਬ। ਫਿਰ ਤੁਸੀਂ ਕੰਟੀਨਿਊ ਤੇ ਟੈਪ ਕਰਨਾ। ਫਿਰ ਤੁਹਾਡੇ ਕੋਲੇ ਦੋ ਆਪਸ਼ਨ ਆ ਜਾਣਗੇ ਕਿ ਤੁਸੀਂ ਐਪ ਡਾਊਨਲੋਡ ਕਰਨਾ ਜਾਂ ਤੁਸੀਂ ਬਰਾਊਜ਼ਰ 'ਚ ਕੰਟੀਨਿਊ ਕਰਨਾ। ਤੁਸੀਂ ਕੁਝ ਵੀ ਸਿਲੈਕਟ ਕਰ ਸਕਦੇ ਹੋ। ਤੁਸੀਂ ਐਪ ਵੀ ਡਾਊਨਲੋਡ ਕਰ ਸਕਦੇ ਹੋ। ਥੱਲੇ ਆਹ Google Play and Apple the logo ਬਣਿਆ, ਤੁਸੀਂ ਕਿਸੇ ਤੇ ਵੀ ਕਲਿੱਕ ਕਰਕੇ ਕਰ ਸਕਦੇ ਹੋ। ਜੇ ਤੁਹਾਡੇ ਕੋਲੇ ਸਮਾਰਟਫੋਨ ਹੈ, ਤੁਸੀਂ ਪਲੇ ਸਟੋਰ ਤੇ ਕਲਿੱਕ ਕਰ ਸਕਦੇ ਹੋ। ਜੇ ਤੁਹਾਡੇ ਕੋਲੇ ਆਈਫੋਨ ਹੈ ਤਾਂ ਤੁਸੀਂ ਐਪਲ ਦੇ ਲੋਗੋ ਤੇ ਕਲਿੱਕ ਕਰ ਸਕਦੇ ਹੋ। ਮੇਰੇ ਕੋਲੇ ਆਲਰੇਡੀ ਐਪ ਹੈਗਾ ਤੇ ਐਦਾਂ ਦਾ ਤੁਹਾਡੇ ਕੋਲੇ ਜਦ ਤੁਸੀਂ ਕਲਿੱਕ ਕਰੋਗੇ ਤਾਂ ਆਹ ਬਾਰ ਖੁੱਲ ਜੂਗਾ ਤੇ ਤੁਸੀਂ ਜਾ ਕੇ ਡਾਊਨਲੋਡ ਕਰ ਲੈਣਾ ਤੇ ਫਿਰ ਤੁਸੀਂ ਓਪਨ ਤੇ ਕਲਿੱਕ ਕਰਕੇ ਤੁਸੀਂ ਆਪਣੀ ID ਭਰ ਕੇ ਤੇ ਆਪਣੀ ਅਕਾਊਂਟ ਲੌਗਇਨ ਕਰ ਲੈਣਾ। ਜਦ ਤੁਸੀਂ ਅਕਾਊਂਟ ਲੌਗਇਨ ਕਰੋਗੇ, ਇਹ ਇੱਕ SMS code ਜਾਊਗਾ ਜਿਹੜਾ ਤੁਸੀਂ ਨੰਬਰ ਵਿੱਚ ਭਰਿਆ ਹੋਊਗਾ ਅਕਾਊਂਟ ਕ੍ਰੀਏਟ ਕਰਨ ਲੱਗਿਆ, ਉਸ ਨੰਬਰ ਤੇ ਹੀ OTP ਜਾਊਗਾ। ਫਿਰ ਤੁਸੀਂ ਉਹ ਉਰੇ ਭਰ ਦੇਣਾ, ਫਿਰ ਤੁਹਾਡਾ ਅਕਾਊਂਟ ਓਪਨ ਹੋ ਜਾਊਗਾ।
ਜਦ ਤੁਸੀਂ ਅਕਾਊਂਟ ਓਪਨ ਕਰੋਗੇ ਤਾਂ ਨੀਚੇ ਲਿਖਿਆ ਹੋਊਗਾ ਵੀ 24 ਘੰਟਿਆਂ ਬਾਅਦ ਤੁਹਾਡਾ ਅਕਾਊਂਟ ਵੈਰੀਫਾਈ ਕਰਕੇ ਤੁਹਾਨੂੰ ਦੱਸਣਗੇ ਵੀ ਤੁਹਾਡਾ ਅਕਾਊਂਟ ਐਕਟੀਵੇਟ ਹੋ ਗਿਆ ਤੇ ਤੁਸੀਂ ਯੂਜ਼ ਕਰ ਸਕਦੇ ਹੋ।
I hope ਤੁਹਾਨੂੰ ਸਾਰਿਆਂ ਨੂੰ ਸਮਝ ਲੱਗ ਗਈ ਹੋਊਗੀ ਕਿ ਬ੍ਰੋਕਰ ਕੀ ਹੁੰਦਾ ਤੇ ਇਹਦਾ ਕੀ ਕੰਮ ਹੁੰਦਾ, ਤੇ ਨਾਲ ਹੀ Zerodha ਜੋ ਕਿ ਇੱਕ ਬ੍ਰੋਕਰ ਆ, ਉਹਦਾ Demat ਅਕਾਊਂਟ ਕਿੱਦਾਂ ਓਪਨ ਕਰਨਾ, ਤੁਹਾਨੂੰ ਇਹ ਵੀ ਸਾਰਿਆਂ ਨੂੰ ਪਤਾ ਲੱਗ ਗਿਆ ਹੋਊਗਾ। ਜੇ ਤੁਹਾਡੇ ਮਨ ਵਿੱਚ ਕੋਈ ਕੁਐਸਚਨਸ ਨੇ ਇਸ ਵੀਡੀਓ 'ਚ ਦਿੱਤੀ ਗਈ ਇਨਫੋਰਮੇਸ਼ਨ ਨੂੰ ਲੈ ਕੇ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਮੈਂ ਤੁਹਾਡੇ ਸਾਰੇ ਕਮੈਂਟਸ ਦਾ ਜ਼ਰੂਰ ਆਨਸਰ ਕਰੂੰਗੀ। ਤੇ ਜੇ ਤੁਹਾਨੂੰ ਸਟਾਕ ਮਾਰਕੀਟ ਰਿਲੇਟਡ ਕੰਟੈਂਟ ਪਸੰਦ ਆ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋ, ਕਿਉਂਕਿ ਤੁਹਾਡਾ ਇੱਕ ਲਾਈਕ ਤੇ ਸਬਸਕ੍ਰਾਈਬ ਮੈਨੂੰ ਮੋਟੀਵੇਟ ਕਰਦਾ ਕਿ ਮੈਂ ਹੋਰ ਜ਼ਿਆਦਾ ਮਿਹਨਤ ਕਰਾਂ ਤੇ ਤੁਹਾਡੇ ਲਈ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਵਾਂ। ਤੇ ਚਲੋ ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ। Till then, bye bye, take care everyone.